ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਟਰਨ ਵੈਲਫੇਅਰ ਆਰਗਨਾਈਜ਼ੇਸ਼ਨ ਇੰਡੀਆ ਅੰਮ੍ਰਿਤਸਰ team Punjab. ਅੱਜ ਵੈਟਰਨ ਵੈਲਫੇਅਰ ਆਰਗਨਾਈਜ਼ੇਸ਼ਨ ਦੀ ਮੀਟਿੰਗ ਮਹਿਤਾ ਰੋਡ ਗੁਰਦੁਆਰਾ ਬਾਬਾ ਕੁਲਵੰਤ ਸਿੰਘ ਮਹਾਰਾਜ ਦੇ ਸਥਾਨ ਤੇ ਨਤਮਸਤਕ ਹੋ ਕੇ ਕੀਤੀ ਗਈ। ਅੱਜ ਦੀ ਇਸ ਮੀਟਿੰਗ ਦੇ ਵਿੱਚ ਵਿਚਾਰਾਂ ਰੱਖੀਆਂ ਗਈਆਂ ਕਿ ਜੋ ਥਾਣਿਆਂ ਦੇ ਵਿੱਚ ਸੈਨਿਕ ਜਾਂਦੇ ਨੇ ਤੇ ਥਾਣਿਆਂ ਦੇ ਅਧਿਕਾਰੀਆਂ ਵੱਲੋਂ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਹੈ, ਉਹਦੇ ਵਿਸ਼ੇ ਦੇ ਵਿੱਚ ਵੀ ਅਸੀਂ ਅੱਜ ਵਿਚਾਰਾਂ ਕੀਤੀਆਂ। ਇਹਦਾ ਕਮਿਸ਼ਨ ਇਨਸਾਫ ਤੇ ਅਸੀਂ ਐਸਐਸਪੀ ਦਿਹਾਤੀ ਸਾਹਿਬ ਨੂੰ ਵੀ ਜ਼ਰੂਰ ਮਿਲਾਂਗੇ ਤੇ ਉਹਨਾਂ ਨੂੰ ਜਿੱਥੇ ਜਿੱਥੇ ਪੁਲਿਸ ਨੇ ਵਧੀਕੀਆਂ ਕੀਤੀਆਂ, ਉਹਦੇ ਬਾਰੇ ਜਾਣੂ ਕਰਾਵਾਂਗੇ। ਦੂਸਰਾ ਕਿ ਅਸੀਂ ਭਾਰਤ ਸਰਕਾਰ ਨੂੰ, ਗ੍ਰਹਿ ਮੰਤਰੀ ਨੂੰ ਔਰ ਡਿਫੈਂਸ ਮਿਨਿਸਟਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਸੈਨਿਕ ਜਿਹੜੇ ਜਦੋਂ ਛੁੱਟੀ ਆਉਂਦੇ ਆ, ਚਾਹੇ ਉਹ ਜਵਾਨ ਹੈ, ਚਾਹੇ ਅਫਸਰ ਰੈਂਕ ਦੇ ਨੇ, ਉਹਨਾਂ ਦੇ ਵਿੱਚ ਭਾਰਤ ਦੇ ਵਿੱਚ ਜੈਪੁਰ, ਉੜੀਸਾ, ਹਾਲ ਹੀ ਹਿਮਾਚਲ ਔਰ ਸਿੰਧਵਾੜਾ ਹੋਰ ਇਲਾਕਿਆਂ ਦੇ ਵਿੱਚ ਤਸ਼ੱਦਦ ਕੀਤੀ ਜਾ ਰਹੀ ਆ, ਜਿਹਦੇ ਨਾਲ ਸੈਨਾ ਦਾ ਮਨੋਬਲ ਜਿਹੜਾ ਬਹੁਤ ਡਿੱਗਦਾ ਜਾ ਰਿਹਾ। ਇਹਦੇ ਉੱਤੇ ਚੀਫ ਆਫ ਆਰਮੀ ਕਮਾਂਡਰ ਭਾਰਤ, ਉਹਨੂੰ ਵੀ ਸੰਗਿਆਨ ਲੈਣਾ ਚਾਹੀਦਾ ਤੇ ਐਕਸਮੈਨਾਂ ਦੇ ਨਾਲ ਵੀ ਬਹੁਤ ਧੱਕੇ ਕੀਤੇ ਜਾ ਰਹੇ ਨੇ। ਇਹਦੇ ਵਿਸ਼ੇ ਦੇ ਵਿੱਚ ਵੀ ਅੱਜ ਅਸੀਂ ਵੈਟਰਨ ਵੈਲਫੇਅਰ ਆਰਗਨਾਈਜ਼ੇਸ਼ਨ ਦੀ ਟੀਮ ਨੇ ਵਿਚਾਰਾਂ ਕੀਤੀਆਂ, ਤਾਂ ਜੋ ਸਰਕਾਰ ਇਹਨਾਂ ਚੀਜ਼ਾਂ ਦਾ ਸੰਗਿਆਨ ਲਏ, ਨਹੀਂ ਤੇ ਆਉਣ ਵਾਲੇ ਸਮੇਂ ਤੇ ਉੱਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਹੋ ਕੇ ਤੇ ਪੂਰੇ ਭਾਰਤ 'ਚ ਉਥਲ-ਪੁਥਲ ਮਚ ਸਕਦੀ ਹੈ। ਹਾਲ ਹੀ ਜੋ ਜੈਪੁਰ ਦੇ ਵਿੱਚ ਇੱਕ ਜਵਾਨ ਨੂੰ ਨੰਗਾ ਕਰਕੇ ਕੁੱਟਿਆ, ਉਹਦੇ ਤੇ ਸਾਡੇ ਫੈਡਰੇਸ਼ਨ ਦੇ ਪ੍ਰਧਾਨ ਅਰਜਨ ਸਿੰਘ ਰਠੌੜ, ਉਹਨਾਂ ਨੇ ਕਾਰਵਾਈ ਕੀਤੀ ਹੈ ਤੇ ਗ੍ਰਹਿ ਮੰਤਰੀ ਨੂੰ ਪੱਤਰ ਵੀ ਕੱਢਿਆ। ਫੈਡਰੇਸ਼ਨ ਨੇ ਗ੍ਰਹਿ ਮੰਤਰੀ ਨੂੰ ਪੱਤਰ ਵੀ ਕੱਢਿਆ ਤੇ ਗ੍ਰਹਿ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਇਸ ਪੱਤਰ ਦਾ ਜਿਹੜਾ ਵਾ ਪੜ੍ਹ ਕੇ ਤੇ ਇਹਦੇ ਤੇ ਅਮਲ ਕੀਤਾ ਜਾਵੇ। ਔਰ ਦੂਸਰਾ, ECH ਦੇ ਵਿੱਚ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ ਬਜ਼ੁਰਗ, ਓਲਡ ਜਾਂਦੇ ਨੇ, ਸੀਨੀਅਰ ਸਿਟੀਜ਼ਨ ਦੇ ਬਾਰੇ ਸਾਡੇ HS Virk ਸਾਹਿਬ ਨੇ ਅੰਮ੍ਰਿਤਸਰ ਦੇ ECH ਦੇ ਵਿੱਚ OC ਸਾਹਿਬ ਨਾਲ ਗੱਲ ਕੀਤੀ ਵੀ ਇਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਵੇ। ਦੂਸਰਾ ਇਹ ਆ ਵੀ ਜੋ ਹਸਪੀਟਲਾਂ ਦੇ ਵਿੱਚ ਤੇ ECH ਦੇ ਵਿੱਚ ਸੁਣਨ ਚ ਆ ਰਿਹਾ ਕਿ ਜਿਹੜਾ ਗੋਰਖ ਧੰਦੇ ਦਾ ਸਿਸਟਮ ਚੱਲ ਰਿਹਾ, ਉਹ ਜੋ ਵੀ ਇਸ ਸਿਸਟਮ ਨਾਲ ਰਿਲੇਟਡ ਨੇ, ਆਪਾਂ ਤੇ ਇਹੀ ਅਪੀਲ ਕਰਦੇ ਹਾਂ ਕਿ ਉਹਦੇ ਤੋਂ ਦੂਰ ਹੋ ਜਾਣ, ਤਾਂ ਜੋ ਸੁਵਿਧਾਜਨਕ ਸੇਵਾਵਾਂ ਰਿਟਾਇਰਮੈਂਟਾਂ ਨੂੰ ਮਿਲ ਰਹੀਆਂ ਨੇ, ਜਿਨ੍ਹਾਂ ਨੂੰ ਮਿਲਣੀਆਂ ਚਾਹੀਦੀਆਂ, ਉਹ ਮਿਲਦੀਆਂ ਰਹਿਣ। ਜੋ ਚਲਾਕ ਬੰਦੇ ਨੇ, ਉਹ ਆਪਣੀਆਂ ਚਲਾਕੀਆਂ ਤੋਂ ਮੂੰਹ ਮੋੜ ਲੈਣ, ਕਿਉਂਕਿ ਇਹਦੇ ਉੱਤੇ ਮੈਂ ਅਪੀਲ ਕਰਦਾ ਵਾਂ ਕਿ ਜਿਹੜੇ ਵੀ ਅਦਾਰੇ ਆਉਂਦੇ ਨੇ, ਉਹ ਇਹਦੀ ਜ਼ਰੂਰ ਛਾਣਬੀਣ ਕਰਨ। ਤੀਸਰਾ ਹੈ ਕਿ ਵੈਟਰਨ ਵੈਲਫੇਅਰ ਆਰਗਨਾਈਜ਼ੇਸ਼ਨ ਦੀ ਟੀਮ ਵੱਲੋਂ ECH ਦੇ ਵਿੱਚ ਬਜ਼ੁਰਗਾਂ ਦੇ ਤੇ ਜਿਹੜੇ ਸਰੀਰਕ ਅਸਮਰੱਥ ਆ, ਜਿਹੜਾ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ, ECH ਹੀ ਜਾਂਦਾ, MH ਤੱਕ ਜਾਣ ਲਈ ਵੀਲਚੇਅਰਾਂ ਦੀ ਸੇਵਾ ਲਾਈ ਆ। ਉਹ ਅੱਠ ਵੀਲਚੇਅਰਾਂ ਜਿਹੜੀਆਂ ਵਾ ਥੋੜ੍ਹੇ ਦਿਨਾਂ ਤੱਕ ECH ਦੇ ਵਿੱਚ ਉਹਨਾਂ ਦਾ ਜਿਹੜਾ ਵਾ ਸੌਂਪੀਆਂ ਜਾਣਗੀਆਂ। ਉਹ ਵੀ ਇੱਕ ਸੇਵਾ ਜਿਹੜੀ ਹੈ ਵੈਟਰਨ ਵੈਲਫੇਅਰ ਆਰਗਨਾਈਜ਼ੇਸ਼ਨ ਟੀਮ ਵੱਲੋਂ ਕੀਤੀ ਗਈ। ਉਹਦੇ ਤੇ ਅੱਜ ਜੋ ਵਿਚਾਰ ਵਿਮਰਸ਼ ਕੀਤਾ ਤੇ ਬੜਾ ਸ਼ਲਾਘਾਯੋਗ ਕਦਮ ਹੈ ਸਾਡੇ ਸੈਨਿਕ ਪਰਿਵਾਰਾਂ ਵਾਸਤੇ। ਤੀਸਰਾ ਇਹ ਹੈ ਕਿ ਜਿਹੜੇ ਵੀਰ ਨਾਰੀ ਤੇ ਵਿਡੋ, ਜੇ ਉਹਨਾਂ ਨੂੰ ਕੋਈ ਵੀ ਸਮੱਸਿਆ ਹੈ ਜਾਂ ਧਰਮੀ ਫੌਜੀ ਹੈ, ਧਰਮੀ ਫੌਜੀ ਹੈ ਜਿਨ੍ਹਾਂ ਨੇ ਬਲੂ ਸਟਾਰ ਦੇ ਸਮੇਂ ਆਪਣੀਆਂ ਬੈਰਕਾਂ ਛੱਡੀਆਂ, ਜਿਨ੍ਹਾਂ ਦੇ ਉੱਤੇ ਉਹਨਾਂ ਨੂੰ ਮਾਣ ਸੀ, ਅੱਜ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੀ ਪੂਰਾ ਸਹਾਰਾ ਉਹਨਾਂ ਵੱਲੋਂ ਨਹੀਂ ਦਿੱਤਾ ਜਾ ਰਿਹਾ। ਜਿਨ੍ਹਾਂ ਨੂੰ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਅਪੀਲ ਕਰਦੀ ਹੈ ਕਿ ਵੈਟਰਨ ਵੈਲਫੇਅਰ ਆਰਗਨਾਈਜ਼ੇਸ਼ਨ ਤੱਕ ਜਿਨ੍ਹਾਂ ਦੀ ਆਵਾਜ਼ ਪਹੁੰਚੇਗੀ ਜਾਂ ਸਾਡੀ ਆਵਾਜ਼ ਜਿਨ੍ਹਾਂ ਤੱਕ ਪਹੁੰਚਦੀ ਹੈ, ਅਗਰ ਉਹ ਪੂਰੇ ਪੰਜਾਬ 'ਚ, ਭਾਰਤ 'ਚ ਕਿਤੇ ਵੀ ਸਾਡੇ ਨਾਲ ਮੇਲ ਕਰਨਗੇ ਤੇ ਅਸੀਂ ਉਹਨਾਂ ਦੀ ਜੋ ਬਣਦੀ ਉਹਨਾਂ ਦੀ ਸਹੂਲਤ ਆ, ਉਹਦੇ ਤੇ ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਚਾਹੇ ਸਰਕਾਰ ਹੋਵੇ, ਚਾਹੇ ਕੋਈ ਹੋਰ ਅਦਾਰਾ ਹੋਵੇ, ਚਾਹੇ ਕਿਸੇ ਸੰਸਥਾ ਦੇ ਨਾਲ ਮਿਲ ਕੇ ਉਹਨਾਂ ਦੀ ਜਿਹੜੀ ਆ ਘਾਟਾ ਆ, ਉਹਦੀ ਪੂਰਤੀ ਕਰਨ ਦੀ ਜ਼ਰੂਰ ਹਿੰਮਤ ਕਰਾਂਗੇ ਤੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਾਂਗੇ। ਅੱਜ ਇਹਨਾਂ ਵਿਚਾਰਾਂ ਤੇ ਮਹੀਨਾਵਾਰੀ ਜਿਹੜੀ ਮੀਟਿੰਗ ਕੀਤੀ ਗਈ ਆ, ਉਹਦੇ ਵਿੱਚ ਹੋ ਰਹੀ ਹੈ ਕਿ ਜੋ ਸੈਨਿਕਾਂ ਨਾਲ ਹੋ ਰਹੀਆਂ ਤਸ਼ੱਦਦਾਂ, ਪੰਜਾਬ ਤੇ ਹੋ ਰਹੀ ਤਸ਼ੱਦਦ ਔਰ ਪੰਜਾਬ ਦੀ ਜਵਾਨੀ ਦੇ ਤਸ਼ੱਦਦ ਔਰ ਨਸ਼ਾ ਮੁਕਤ ਪੰਜਾਬ ਨੂੰ ਕਰਨ ਦੀ ਹਰ ਸਰਕਾਰ ਨੇ ਆਵਾਜ਼ ਲਾਈ, ਪਰ ਨਸ਼ਾ ਵਧਿਆ। ਇਹ ਜਿਹੜਾ ਉਪਰਾਲਾ ਹੈ, ਇਹ ਸਰਕਾਰਾਂ ਨੂੰ ਕਰਨਾ ਚਾਹੀਦਾ। ਤੀਸਰਾ ਹੈ ਕਿ ਜੋ ਬਾਹਰੋਂ ਆਣ ਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਰਿਹਾ, ਚਾਹੇ ਉਹ ਕੰਮਕਾਜ ਦੇ ਕਾਰਨ ਆਉਂਦੇ ਆ ਤੇ ਵਾਪਸ ਚਲ ਜਾਂਦੇ, ਬਹੁਤ ਪਿੰਡਾਂ ਦੇ ਵਿੱਚ ਮਤੇ ਪਾਏ ਗਏ ਨੇ ਤੇ ਜਿਹਦੇ ਨਾਲ ਲੁੱਟਾਂ ਖੋਹਾਂ ਦਾ, ਘਰਾਂ ਵਿੱਚ ਵੜ ਕੇ ਨਜਾਇਜ਼ ਹਥਿਆਰਾਂ ਦੇ ਨਾਲ ਜਿਹੜੇ ਕੰਮ, ਮਸਲੇ ਜਾਂ ਹਾਦਸੇ ਹੋ ਰਹੇ ਨੇ, ਉਹਨਾਂ ਨੂੰ ਪ੍ਰਸ਼ਾਸਨ ਜਿਹੜਾ ਰੋਕ ਪਾਵੇ, ਸਰਕਾਰ ਉੱਤੇ ਸੰਗਿਆਨ ਲਵੇ ਵੀ ਇਦਾਂ ਕਿਉਂ ਹੋ ਰਿਹਾ ਤੇ ਜੇ ਵੀ ਕੋਈ ਬਾਹਰੋਂ ਆ ਕੇ ਵਸਦਾ ਤੇ ਉਹਦੀ ਪੂਰਨ ਤੌਰ ਤੇ ਸ਼ਨਾਖਤ ਕੀਤੀ ਜਾਣੀ ਚਾਹੀਦੀ ਆ, ਜਿਹੜੀ ਪ੍ਰਸ਼ਾਸਨ ਕਰਦਾ ਨਹੀਂ, ਤਾਂ ਜੋ ਕੋਈ ਵੀ ਆ ਕੇ ਬਾਹਰੋਂ ਆ ਕੇ ਵਸਿਆ ਤੇ ਉਹਦੇ ਘਰੇ ਕੋਈ ਵੀ ਆ ਜਾਂਦਾ ਹੈ, ਚਾਹੇ ਉਹ ਕ੍ਰਿਮੀਨਲ ਆ ਜੇ, ਚਾਹੇ ਉਹ ਸੰਤ ਆ ਜੇ, ਉਹਦੀ ਕੋਈ ਵੀ ਪੁੱਛਗਿੱਛ ਨਹੀਂ ਕਰਦਾ। ਇਸ ਕਰਕੇ ਜਿਹੜੀਆਂ ਵਾਰਦਾਤਾਂ ਜ਼ਿਆਦੀਆਂ ਵੱਧਦੀਆਂ ਜਾ ਰਹੀਆਂ, ਕਿਉਂਕਿ ਪੰਜਾਬ ਦੇ ਵਿੱਚੋਂ ਸਾਡੇ ਬਹੁਤ ਸੇ ਨੌਜਵਾਨ ਜਿਹੜੇ ਆ ਬਾਹਰ ਦੇਸ਼ਾਂ ਚਲ ਗਏ ਤੇ ਉਹਨਾਂ ਦੇ ਪਰਿਵਾਰਾਂ ਵਿੱਚ ਘੱਟ ਜਵਾਨ ਲੋਕ ਨੇ ਤੇ ਕਈ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੇ ਨੇ ਗਰੋਹ ਇਹ ਸਕੈਮ ਕਰ ਰਹੇ ਨੇ। ਇੱਕ ਹੋਰ ਬੜਾ ਸਕੈਮ ਚੱਲ ਰਿਹਾ ਹੈ ਕਿ ਜਿਹੜਾ ਬੱਚਿਆਂ ਨੂੰ ਉਠਾਇਆ ਜਾ ਰਿਹਾ ਤੇ ਜਿੰਦਾ ਬੱਚਿਆਂ ਦੇ ਜਿਹੜੇ ਪਾਰਟ ਆ, ਉਹਨਾਂ ਦੀ ਕਿਤੇ ਨਾ ਕਿਤੇ ਤਸਕਰੀ ਹੋਣ ਦੇ ਜਿਹੜੇ ਆ ਸੰਦੇਹ ਹੋਣ ਡਏ ਨੇ। ਇਹਨਾਂ ਤੇ ਸਰਕਾਰ ਨੂੰ ਬਹੁਤ ਜ਼ਿਆਦਾ ਵੱਡਾ ਡਿਸੀਜਨ ਲੈਣਾ ਹੈ। ਬਾਕੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਜਿਨ੍ਹਾਂ ਲੋਕਾਂ ਦਾ ਇੰਸ਼ੋਰੈਂਸ ਹੈ, ਉਹ ਹਸਪੀਟਲਾਂ 'ਚ ਜਾਂਦੇ ਆ ਤੇ ਪਹਿਲਾਂ ਇੰਸ਼ੋਰੈਂਸ ਨਾਲ ਦੱਸੋ, ਜੇ ਉਹਦਾ ਹਾਰਟ ਵਾਲਾ ਤੇ ਉਹਦਾ ਆਪਰੇਸ਼ਨ ਕਰ ਦਿੰਦੇ ਜੋ, ਤੇ ਜੇ ਨਾਰਮਲ ਡਿਲੀਵਰੀ ਵਾਲੀ ਲੇਡੀਜ਼ ਨੂੰ ਲੈ ਕੇ ਜਾਂਦੇ ਆ ਤੇ ਉਹਦੀ ਨਾਰਮਲ ਡਿਲੀਵਰੀ ਤੋਂ ਵੀ ਸੀਜ਼ਰੀਅਨ ਡਿਲੀਵਰੀ ਕੀਤੀ ਜਾਂਦੀ ਆ, ਤਾਂ ਜੋ ਇੱਕ ਰਿਪੋਰਟਰ ਦੀ 2015 ਤੋਂ ਲੈ ਕੇ ਤੇ 2024 ਤੱਕ ਦੀ ਰਿਪੋਰਟ ਹੈ। ਇਸ ਤਰ੍ਹਾਂ ਅਸਕਰ ਹੀ ਪੈਸਾ ਕਮਾਉਣ ਦੀ ਹੋੜ ਦੇ ਵਿੱਚ ਹਸਪੀਟਲਾਂ ਨੂੰ, ਜਿਨ੍ਹਾਂ ਨੂੰ ਡਾਕਟਰਾਂ ਨੂੰ ਰੱਬ ਸਮਝਿਆ ਜਾਂਦਾ, ਉਹਨਾਂ ਦੇ ਵਿੱਚ ਇਹ ਜਿਹੜੇ ਕਿਤੇ ਨਾ ਕਿਤੇ ਇਹ ਕਾਰਜ ਕੀਤੇ ਜਾ ਰਹੇ। ਸਾਰੇ ਡਾਕਟਰ ਜਿਹੜੇ ਗਲਤ ਨਹੀਂ ਆ ਤੇ ਸਾਰੇ ਜਿਹੜੇ ਸਹੀ ਨਹੀਂ ਆ। ਇਸ ਕਰਕੇ ਇਹ ਵੀ ਇਹੀ ਵਿਚਾਰਾਂ ਕੀਤੀਆਂ ਵੀ ECH ਜਾਂ ਹੋਰ ਹਸਪੀਟਲਾਂ ਦੇ ਵਿੱਚ ਵੈਟਰਨ ਦੀ ਟੀਮ ਵੀ ਕਿਤੇ ਨਾ ਕਿਤੇ ਜਾ ਕੇ ਤੇ ਜਿਹੜੀ ਇਹ ਛਾਣਬੀਣ ਜ਼ਰੂਰ ਕਰੇਗੀ ਔਰ ਇਹਦਾ ਇੱਕ ਲੈਟਰ ਜਿਹੜਾ ਵਾ ਡੀਸੀ ਸਾਹਿਬ ਨੂੰ ਵੀ ਇਹਨਾਂ ਸਾਰੀਆਂ ਵਿਚਾਰਾਂ ਦਾ ਮੰਗ ਪੱਤਰ ਦੇਵਾਂਗੇ, ਤਾਂ ਜੋ ਇਹਨਾਂ ਤੇ ਉਪਰਾਲਿਆਂ ਤੇ।